ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਇਹ ਦਸ ਪੈਨਲਾਂ ਦੀ ਬੜੇ ਕੰਪੈਕਟ ਡਿਜ਼ਾਈਨ ਦੀ ਟਰਾਲੀ ਹੈ। ਸੋਲਰ ਪੰਪ ਦੋ ਤਿੰਨ ਤਰੀਕਿਆਂ ਨਾਲ ਲੱਗਦਾ ਹੈ। ਇੱਕ ਹੁੰਦਾ ਹੈ ਰੋਟੇਟ ਹੋਣ ਵਾਲਾ ਸਟਰਕਚਰ, ਦੂਜਾ ਹੁੰਦਾ ਹੈ ਫਿਕਸ ਸਟਰਕਚਰ ਤੇ ਤੀਜਾ ਹੁੰਦਾ ਹੈ ਮੋਬਾਈਲ ਟਰਾਲੀ ਸਟਰਕਚਰ। ਸੋ ਇਹ ਜਿਹੜੀ ਤੁਸੀਂ ਸਾਹਮਣੇ ਵੀਡੀਓ 'ਚ ਵੇਖਦੇ ਪਏ ਹੋ, ਇਹ ਦਸ ਪੈਨਲ ਦੀ ਸੋਲਰ ਟਰਾਲੀ ਹੈ। ਤਿੰਨ ਸੌ ਚਾਲੀ ਵਾਟ ਦੇ ਪੈਨਲਾਂ ਨਾਲ ਬਣੀ ਸੋਲਰ ਟਰਾਲੀ ਹੈ, ਜਿਹਦੇ ਵਿੱਚ ਇੱਕ ਪੈਨਲ ਆ ਸਾਈਡ ਤੋਂ ਬੰਦ ਹੁੰਦਾ ਤੇ ਸਾਈਡ ਤੇ ਖੁੱਲ੍ਹਦਾ ਬੁੱਕ ਟਾਈਪ, ਤੇ ਬਾਕੀ ਜਿਹੜੇ ਇਹਦੇ ਵਿੱਚ ਨੌ ਪੈਨਲ ਨੇ ਉਹ ਸਲਾਈਡ ਖੁੱਲ੍ਹਦੇ ਨੇ, ਸਲਾਈਡਰ ਖੁੱਲ੍ਹਦੇ ਨੇ। ਪਹਿਲਾਂ ਸਲਾਈਡ ਹੋਣ ਵਾਸਤੇ ਬੁਸ਼ ਦੀ ਵਰਤੋਂ ਹੁੰਦੀ ਸੀ, ਇਹਦੇ ਵਿੱਚ ਅਸੀਂ ਬੈਰਿੰਗ ਦੀ ਵਰਤੋਂ ਕੀਤੀ ਹੈ। ਚੰਗੀ ਕੁਆਲਿਟੀ ਦਾ ਲੋਹਾ ਵਰਤਿਆ ਗਿਆ ਇਹਦੇ ਵਿੱਚ। ਇਹ ਟਰਾਲੀ ਦੀ ਜਿਹੜੀ ਲੰਬਾਈ ਹੈ, ਇਹ ਸਾਢੇ ਕੁ ਨੌ ਫੁੱਟ ਦੀ ਲੰਬਾਈ ਹੈ। ਨਵਾਂ ਡਿਜ਼ਾਈਨ ਹੈ। ਤਿੰਨ ਸੌ ਚਾਲੀ ਵਾਟ ਦੇ ਜਿਹੜੇ ਮੋਨੋ ਪੈਨਲ ਆਉਂਦੇ ਨੇ ਉਹ ਇਹਦੇ ਵਿੱਚ ਵਰਤੇ ਗਏ ਨੇ। ਇਹ ਟੋਟਲ ਤੇਰਾਂ ਫੁੱਟ ਦੀ ਟਰਾਲੀ ਹੈ। ਨੌ ਫੁੱਟ ਇਹਦੀ ਬੈਕ ਪੈਨਲਾਂ ਦੀ ਲੰਬਾਈ ਹੈ ਤੇ ਅੱਗੇ ਸਾਢੇ ਕੁ ਚਾਰ ਫੁੱਟ, ਤਿੰਨ ਚਾਰ ਫੁੱਟ ਦੇ ਲਾਗੇ ਤਾਗੇ ਇਹਦੀ ਹੁੱਕ ਹੈ ਜਿਹੜੀ ਟਰੈਕਟਰ ਦੇ ਅੱਗੇ ਪੈਂਦੀ ਹੈ। ਸੋ ਇੱਕ ਨਵਾਂ ਮਾਡਲ ਹੈ, ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤਾ। ਤੁਹਾਨੂੰ ਇਹ ਖੋਲ੍ਹ ਕੇ ਵੀ ਵਿਖਾਉਂਦੇ ਹਾਂ। ਇਹ ਪੈਨਲ ਇੱਧਰ ਸਾਈਡ ਤੇ ਖੁੱਲ੍ਹ ਜਾਂਦਾ। ਇਸ ਤੋਂ ਬਾਅਦ ਇਹਦੇ ਵਿੱਚ ਹੈਂਡਲ ਲੱਗਿਆ ਹੈ, ਜਿਹਦੇ ਨਾਲ ਤੁਸੀਂ ਇਹਨੂੰ ਸਲਾਈਡ ਟਰਾਲੀ ਨੂੰ ਉਹ ਹੈਂਡਲ ਘੁਮਾ ਕੇ ਜਿਹੜੀਆਂ ਪਲੇਟਾਂ ਨੇ ਇਹ ਸਲਾਈਡ ਹੋ ਜਾਂਦੀਆਂ ਨੇ। ਤਿੰਨ ਪਲੇਟਾਂ ਉੱਤੇ ਨਿਕਲ ਜਾਂਦੀਆਂ ਨੇ, ਤਿੰਨ ਪਲੇਟਾਂ ਥੱਲੇ ਨੂੰ ਆ ਜਾਂਦੀਆਂ ਨੇ ਤੇ ਵਿਚਾਲੇ ਜਿਹੜੀਆਂ ਤਿੰਨ ਪਲੇਟਾਂ ਨੇ ਉਹ ਫਿਕਸ ਹੁੰਦੀਆਂ ਨੇ। ਸੋ ਇਹ ਸਲਾਈਡਰ ਟਰਾਲੀ ਇਹਨੂੰ ਆਂਹਦੇ ਨੇ। ਇੱਕ ਬੰਦਾ ਆਰਾਮ ਨਾਲ ਇਹਨੂੰ ਖੋਲ੍ਹ ਸਕਦਾ ਤੇ ਬੰਦ ਕਰ ਸਕਦਾ। ਚੌਂਤੀ ਸੌ ਵਾਟ ਦੀ ਇਹ ਟਰਾਲੀ ਹੈ, ਲਗਭਗ ਸਾਢੇ ਤਿੰਨ ਕਿਲੋ ਵਾਟ ਦੀ ਇਹ ਟਰਾਲੀ ਹੈ ਤੇ ਤਿੰਨ ਹਾਰਸ ਪਾਵਰ ਦੇ ਪੰਪ ਵਾਸਤੇ ਬਹੁਤ ਵਧੀਆ ਟਰਾਲੀ ਹੈ। ਤੁਸੀਂ ਇੱਕ ਜਾਂ ਇੱਕ ਤੋਂ ਵੱਧ ਸੋਲਰ ਪੰਪ ਚਲਾਉਣਾ ਚਾਹੁੰਦੇ ਹੋ ਤੇ ਤੁਸੀਂ ਇਹਨੂੰ ਵਰਤ ਸਕਦੇ ਹੋ। ਇਹ ਦਸਵਾਂ ਪੈਨਲ ਆ ਸਾਈਡ ਤੇ ਲੱਗਾ ਤੇ ਨੌ ਪੈਨਲ ਸਲਾਈਡ ਹੁੰਦੇ ਨੇ। ਇਹ ਬੁੱਕ ਟਾਈਪ ਦਸਵਾਂ ਪੈਨਲ ਬੰਦ ਹੋ ਜਾਂਦਾ। ਸੋ ਇਹਨੂੰ ਬਹੁਤ ਸੌਖੇ ਤਰੀਕੇ ਨਾਲ ਇਕੱਠਾ ਕਰ ਸਕਦੇ ਹੋ ਤੇ ਖੋਲ੍ਹ ਸਕਦੇ ਹੋ। ਇਹ 'ਤੇ ਤੁਸੀਂ ਆਪਣੇ ਸੋਲਰ ਪੰਪ ਨੂੰ ਚਲਾਉਣ ਤੋਂ ਬਾਅਦ ਇਹਨੂੰ ਘਰ ਲਿਆ ਕੇ ਤੇ ਘਰ ਦਾ ਲੋਡ ਵੀ ਚਲਾ ਸਕਦੇ ਹੋ। ਐਸ ਪੀ ਸੀ ਨਾਲ ਇਹਨੂੰ ਵਿਦਆਊਟ ਬੈਟਰੀ ਜਾਂ ਫਿਰ ਇਹਦੇ ਨਾਲ ਬੈਟਰੀ ਵਾਲਾ ਸਿਸਟਮ ਲਗਾ ਕੇ ਵੀ ਤੁਸੀਂ ਇਹਨੂੰ ਘਰ ਵਾਸਤੇ ਵਰਤ ਸਕਦੇ ਹੋ। ਤੁਸੀਂ ਵੀ ਇੱਕ ਵਧੀਆ ਚੰਗੀ ਕੁਆਲਿਟੀ ਦਾ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ, ਚਾਹੇ ਫਿਕਸ ਲਵਾਉਣਾ ਚਾਹੁੰਦੇ ਹੋ, ਰੋਟੇਟੇਬਲ ਜਾਂ ਟਰਾਲੀ ਵਾਲਾ ਲਵਾਉਣਾ ਚਾਹੁੰਦੇ ਹੋ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ ਅਠਾਨਵੇਂ ਇੱਕ ਪੰਤਾਲੀ ਸੱਤ ਬਾਰਾਂ ਗਿਆਰਾਂ। ਇੱਕ ਹਾਰਸ ਪਾਵਰ ਤੋਂ ਲੈ ਕੇ ਦਸ ਹਾਰਸ ਪਾਵਰ ਤੱਕ ਦੇ ਸੋਲਰ ਸਿਸਟਮ ਦੇ ਵਿੱਚ ਤੁਹਾਨੂੰ ਟਰਾਲੀ ਸਿਸਟਮ ਮਿਲ ਸਕਦਾ ਹੈ। ਤਿੰਨ ਹਾਰਸ ਪਾਵਰ ਦੀ ਵੀ ਇੱਕ ਟਰਾਲੀ ਹੁੰਦੀ ਹੈ, ਪੰਜ ਹਾਰਸ ਪਾਵਰ ਦੀ ਵੀ ਇੱਕ ਟਰਾਲੀ ਹੁੰਦੀ ਹੈ, ਸਾਢੇ ਸੱਤ ਹਾਰਸ ਪਾਵਰ ਦੇ ਵਿੱਚ ਦੋ ਟਰਾਲੀਆਂ ਤੇ ਦਸ ਹਾਰਸ ਪਾਵਰ ਦੇ ਵਿੱਚ ਵੀ ਅਠਾਰਾਂ ਅਠਾਰਾਂ ਪੈਨਲ ਦੀਆਂ ਦੋ ਟਰਾਲੀਆਂ ਹੁੰਦੀਆਂ ਨੇ। ਤੁਸੀਂ ਕੋਈ ਵੀ ਸਿਸਟਮ ਲਵਾਉਣਾ ਹੋਵੇ, ਤੁਸੀਂ ਸਾਡੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ solar technical YouTube channel Punjabi dairyman solar.